ਇਹ ਜੀ ਪੰਜਾਬ ਸਰਕਾਰ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਅਭਿਆਨ ਚਲਾਇਆ ਗਿਆ ਵਾ, ਉਹਦੇ ਲੜੀ ਦੇ ਵਿੱਚ ਕੱਲ੍ਹ ਮਾਨਯੋਗ ਡੀਜੀਪੀ ਸਾਹਿਬ ਤੇ ਐਸਐਸਪੀ ਸਾਹਿਬ ਤੇ ਡੀਆਈਜੀ ਸਾਹਿਬ ਦੀਆਂ ਹਦਾਇਤਾਂ ਅਨੁਸਾਰ ਡੀਐਸਪੀ ਜੰਡਿਆਲਾ ਸਰਦਾਰ ਰਵਿੰਦਰ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਤੇ ਅਸੀਂ ਸਰਚ ਆਪਰੇਸ਼ਨ ਚਲਾਇਆ ਸੀ, ਜਿਹਦੇ ਵਿੱਚ ਅਸੀਂ ਜਿਹੜੇ ਨੋਟੋਰੀਅਸ ਡਰੱਗ ਪੈਡਲਰ ਸੀਗੇ ਉਹ ਗ੍ਰਿਫਤਾਰ ਕੀਤੇ ਆ, ਜਿਨ੍ਹਾਂ ਦੇ ਕਬਜ਼ੇ ਦੇ ਵਿੱਚੋਂ 15 ਗ੍ਰਾਮ ਹੈਰੋਇਨ ਤੇ ਡਰੱਗ ਮਨੀ ਬਰਾਮਦ ਹੋਈ ਆ ਤੇ ਜਿੱਥੋਂ ਉਹ ਲੈ ਕੇ ਆਉਂਦੇ ਸੀ ਅਸੀਂ ਉਹਨੂੰ ਵੀ ਗ੍ਰਿਫਤਾਰ ਕਰ ਲਿਆ ਵਾ। ਜਿਹੜਾ ਮੇਨ ਡਰੱਗ ਪੈਡਲਰ ਸੀਗਾ ਉਹਦੇ ਵਿੱਚ ਵਰਿੰਦਰ ਸਿੰਘ ਵਿੱਕੀ ਸੀ ਭੰਗਵਾਂ ਦਾ ਤੇ ਇੱਕ ਪਲਵਿੰਦਰ ਸਿੰਘ ਜਿਹੜਾ ਵਾ ਧੀਰੇਕੋਟ ਦਾ ਸੀਗਾ ਜਿੱਥੋਂ ਲੈ ਕੇ ਆਉਂਦਾ, ਉਹ ਵੀ ਗ੍ਰਿਫਤਾਰ ਕਰ ਲਿਆ ਵਾ। ਇੱਕ ਗੁਰਿੰਦਰਪਾਲ ਸਿੰਘ ਭੋਲੂ ਵਾਸੀ ਜਾਣੀਆਂ, ਇਹ ਵੀ ਡਰੱਗ ਪੈਡਲਰ ਸੀਗਾ, ਇਹ ਵੀ ਗ੍ਰਿਫਤਾਰ ਕੀਤਾ ਵਾ, ਇਹਦੇ ਕਬਜ਼ੇ 'ਚੋਂ ਵੀ ਹੈਰੋਇਨ ਬਰਾਮਦ ਕੀਤੀ ਆ। ਇਸ ਤੋਂ ਇਲਾਵਾ ਇੱਕ ਨੋਟੋਰੀਅਸ ਕਿਸਮ ਦਾ ਜਿਹੜਾ ਗੁੰਡਾ ਟਾਈਪ ਸੀਗਾ ਤੇ ਵੱਖ-ਵੱਖ ਕ੍ਰਿਮੀਨਲ ਵਿਅਕਤੀਆਂ ਦੇ ਨਾਲ ਰਲ ਕੇ ਤੇ ਪੈਸੇ ਲੈ ਕੇ ਤੇ ਫੂਡ ਪੁਆਇੰਟਾਂ ਦੇ ਉੱਤੇ ਹਮਲਾ ਕਰਦਾ ਸੀਗਾ। ਇਹਨੇ ਹੰਗਰੀ ਪੁਆਇੰਟ ਮਜੀਠੇ ਵੀ ਹਮਲਾ ਕਰਕੇ ਤੇ ਬਹੁਤ ਵੱਢ ਟੁੱਕ ਕੀਤੀ ਸੀ ਤੇ ਉਦੋਂ ਦਾ ਭਗੌੜਾ ਚੱਲਿਆ ਆ ਰਿਹਾ ਸੀ 1.5 ਸਾਲ ਤੋਂ, ਉਹ ਗ੍ਰਿਫਤਾਰ ਕੀਤਾ ਵਾ। ਜੰਡਿਆਲੇ ਹੰਗਰੀ ਪੁਆਇੰਟ ਤੇ ਵੀ ਇਹਨੇ ਹਮਲਾ ਕੀਤਾ ਸੀ, ਵੱਢ ਟੁੱਕ ਕੀਤੀ ਸੀ, ਉਹ ਵੀ ਕੇਸ ਦੇ ਵਿੱਚ ਇਹਦੀ ਗ੍ਰਿਫਤਾਰੀ ਬਾਕੀ ਸੀ ਤੇ ਕੱਲ੍ਹ ਅਸੀਂ ਇਹਨੂੰ ਗ੍ਰਿਫਤਾਰ ਕੀਤਾ ਵਾ, ਜਿਹਦੀ ਦੋ ਕੇਸਾਂ ਦੇ ਵਿੱਚ ਗ੍ਰਿਫਤਾਰੀ ਪਾਈ ਗਈ ਆ। ਤੇ ਇਸ ਤੋਂ ਇਲਾਵਾ ਅਸੀਂ ਜਿਹੜੇ ਆਪਰੇਸ਼ਨ ਦੌਰਾਨ ਸਾਨੂੰ ਨਸ਼ਾ ਕਰਨ ਵਾਲੇ ਮਰੀਜ਼ ਮਿਲੇ ਸੀਗੇ, ਉਹ ਚਾਰ ਮਰੀਜ਼ ਜਿਹੜੇ ਆ ਅਸੀਂ ਰਪਟ ਦਰਜ ਕਰਕੇ ਰੋਜ਼ਨਾ ਦੇ ਵਿੱਚ ਰਜਿਸਟਰ ਦੇ ਵਿੱਚ ਰਜਿਸਟ੍ਰੇਸ਼ਨ ਕਰਕੇ ਤੇ ਜਿਹੜਾ ਸਵਾਮੀ ਵਿਵੇਕਾਨੰਦ ਹਸਪੀਟਲ ਆ ਸਰਕਾਰੀ, ਉੱਥੇ ਉਹਨਾਂ ਨੂੰ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਐਡਮਿਟ ਕਰਵਾਇਆ ਵਾ।
ਇਹਨਾਂ ਦੇ ਪਹਿਲਾਂ ਵੀ ਕੋਈ ਮੁਕੱਦਮੇ ਹੈਗੇ?
ਬਿਲਕੁਲ ਜੀ, ਜਿਹੜਾ ਵਰਿੰਦਰ ਸਿੰਘ ਵਿੱਕੀ ਤੇ 9 ਮੁਕੱਦਮੇ ਆ, ਜਿਹੜਾ ਪਲਵਿੰਦਰ ਸਿੰਘ ਇਹਦੇ ਤੇ 4 ਮੁਕੱਦਮੇ ਆ, ਜਿਹੜਾ ਗੁਰਿੰਦਰਪਾਲ ਸਿੰਘ ਆ ਇਹਦੇ ਤੇ 7 ਮੁਕੱਦਮੇ ਆ ਤੇ ਜਿਹੜਾ ਹੈਗਾ ਵਾ ਸੰਨੀ ਸੂਜੀ ਵਾਸੀ ਭੰਗਵਾ, ਇਹਦੇ ਤੇ ਵੀ 4 ਮੁਕੱਦਮੇ ਆ ਜੀ।
ਸਾਰੇ ਮੁਕੱਦਮੇ ਨਸ਼ੇ ਦੇ ਮੁਕੱਦਮੇ?
ਜਿਹੜੇ ਡਰੱਗ ਪੈਡਲਰ ਆ, ਇਹਨਾਂ ਤੇ ਸਾਰੇ ਨਸ਼ੇ ਦੇ ਆ ਤੇ ਜਿਹੜਾ ਇਹ ਨਟੋਰੀਅਸ ਕੁਲਦੀਪ ਸੂਜੀ ਫੜਿਆ ਵਾ, ਇਹਦੇ ਖਿਲਾਫ ਵੱਢ ਟੁੱਕ ਦੇ ਤੇ ਲੜਾਈ ਝਗੜੇ ਦੇ ਪਰਚੇ ਦਰਜ ਆ ਜੀ। ਮੈਂ।